ਹੈਲਦੀ ਸਟਾਈਲ ਨਾਲ ਘਰ ਦੇ ਆਟੇ ਤੋਂ ਹੀ ਰੋਟੀ ਬਣਾ ਕੇ ਅਸੀਂ ਰੋਟੀ ਨੂਡਲਸ ਦੀ ਰੈਸਪੀ ਨੂੰ ਅੱਜ ਬਣਾਵਾਂਗੇ, ਜੋ ਕਿ ਬਹੁਤ ਹੀ ਟੇਸਟੀ ਤੇ ਬਹੁਤ ਹੀ ਈਜ਼ੀ ਰੈਸਪੀ ਹੈ, ਜੋ ਕਿ ਬੱਚੇ ਤੇ ਵੱਡੇ ਸਾਰਿਆਂ ਲਈ ਬਹੁਤ ਹੀ ਹੈਲਦੀ ਹੈ ਤੇ ਬਟ ਫਟਾਫਟ ਬਣ ਕੇ ਇਹ ਰੈਸਪੀ ਤਿਆਰ ਹੋ ਜਾਂਦੀ ਹੈ। ਤੁਸੀਂ ਇੱਕ ਵਾਰ ਜ਼ਰੂਰ ਬਣਾਉਣਾ ਇਹ ਰੈਸਪੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ ਚੈਨਲ Harsimranjaurafood and life। ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੋ ਬੈਲ ਆਈਕਨ ਹੈ ਉਹਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਮੇਰੀ ਤੁਸੀਂ ਨੈਕਸਟ ਵੀਡੀਓ ਨੂੰ ਦੇਖ ਸਕੋ।
ਰੋਟੀ ਨੂਡਲਸ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ ਕਣਕ ਦੇ ਆਟੇ ਨੂੰ ਟਾਈਟ ਥੋੜ੍ਹਾ ਜਿਹਾ ਗੁੰਨ ਲਿਆ ਤੇ ਉਸ ਤੋਂ ਬਾਅਦ ਉਹਦੇ ਤੋਂ ਅਸੀਂ ਇੱਕ ਪੇੜਾ ਬਣਾ ਕੇ ਤੇ ਪੇੜੇ ਨੂੰ ਅਸੀਂ ਚਕਲੇ ਵੇਲਣੇ ਉੱਤੇ ਉਹਦੇ ਨਾਲ ਇੱਕ ਰੋਟੀ ਵੇਲ ਲਵਾਂਗੇ। ਜੋ ਆਟੇ ਦੀ ਡੋ ਹੈ ਥੋੜ੍ਹੀ ਜਿਹੀ ਟਾਈਟ ਹੋਣੀ ਚਾਹੀਦੀ ਹੈ ਆਮ ਆਟੇ ਨਾਲੋਂ, ਤੇ ਇਹਦੇ ਨਾਲ ਜੋ ਅਸੀਂ ਬਾਅਦ ਵਿੱਚ ਸਟ੍ਰਿਪਸ ਕੱਟਾਂਗੇ ਸਾਨੂੰ ਈਜ਼ੀ ਰਹੇਗਾ। ਤੇ ਮੈਂ ਆਟੇ ਦੀ ਡੋ ਨੂੰ ਥੋੜ੍ਹਾ ਟਾਈਟ ਹੀ ਗੁੰਨਿਆ ਤੇ ਉਸ ਤੋਂ ਬਾਅਦ ਅਸੀਂ ਉਹਦੀ ਇੱਕ ਰੋਟੀ ਵੇਲ ਲਵਾਂਗੇ ਗੋਲ ਗੋਲ, ਤੇ ਉਸ ਤੋਂ ਬਾਅਦ ਅਸੀਂ ਇਹਦੀਆਂ ਸਟ੍ਰਿਪਸ ਕੱਟਾਂਗੇ। ਤੇ ਇਹ ਬਹੁਤ ਹੀ ਹੈਲਦੀ ਵਾਲੀ ਆਟੇ ਦੀ ਰੋਟੀ ਅਸੀਂ ਬਣਾ ਰਹੇ ਹਾਂ। ਤੁਸੀਂ ਕਿਸੇ ਵੀ ਆਟੇ ਦੀ ਰੋਟੀ ਵੇਲ ਕੇ ਹੋਰ ਹੈਲਦੀ ਵਾਲੀ ਰੋਟੀ ਦੇ ਨੂਡਲਸ ਬਣਾ ਸਕਦੇ ਹੋ। ਤੇ ਅਸੀਂ ਰੋਟੀ ਨੂੰ ਤੁਸੀਂ ਦੇਖ ਸਕਦੇ ਹੋ ਬਿਲਕੁਲ ਗੋਲ ਗੋਲ ਅਸੀਂ ਸਟ੍ਰਿਪ ਪਤਲਾ ਕੱਟ ਲਿਆ ਹੈ ਚਕਲੇ ਦੇ ਉੱਤੇ ਤੇ ਉਹਨੂੰ ਵੇਲ ਲਿਆ ਹੈ। ਸਾਰੀ ਰੋਟੀ ਨੂੰ ਅਸੀਂ ਰਾਊਂਡ ਸ਼ੇਪ ਦੇ ਵਿੱਚ ਕੱਟ ਕਰ ਲਿਆ ਹੈ। ਤੇ ਉਸ ਤੋਂ ਬਾਅਦ ਤੁਸੀਂ ਕੋਈ ਵੀ ਨਾਈਫ ਲੈ ਸਕਦੇ ਹੋ ਤੇ ਜਾਂ ਪੀਜ਼ਾ ਕਟਰ ਦੇ ਨਾਲ। ਮੈਂ ਪੀਜ਼ਾ ਕਟਰ ਦੇ ਨਾਲ ਇਹਦੀਆਂ ਬਰੀਕ ਬਰੀਕ ਸਟ੍ਰਿਪਸ ਕੱਟ ਰਹੀ ਹਾਂ। ਤੁਸੀਂ ਚਾਹੋ ਤਾਂ ਥੋੜ੍ਹੀ ਮੋਟੀ ਵਾਲੀ ਵੀ ਸਟ੍ਰਿਪਸ ਕੱਟ ਸਕਦੇ ਹੋ। ਤੁਸੀਂ ਜੋ ਰਿਬਨ ਨੂਡਲਸ ਹੁੰਦੇ ਨੇ ਥੋੜ੍ਹੇ ਚੌੜੇ ਵਾਲੇ, ਉਹ ਵੀ ਇਸੇ ਤਰ੍ਹਾਂ ਹੀ ਕੱਟ ਸਕਦੇ ਹੋ। ਅਸੀਂ ਥੋੜ੍ਹੀ ਬਰੀਕ ਬਰੀਕ ਸਟ੍ਰਿਪਸ ਪੀਜ਼ਾ ਕਟਰ ਨਾਲ ਕੱਟ ਰਹੇ ਹਾਂ। ਤੁਸੀਂ ਨਾਈਫ ਦੇ ਨਾਲ ਵੀ ਇਹਨੂੰ ਸਟ੍ਰਿਪਸ ਨੂੰ ਕੱਟ ਸਕਦੇ ਹੋ। ਤੇ ਸਾਰੀਆਂ ਸਟ੍ਰਿਪਸ ਨੂੰ ਮੈਂ ਇਸੇ ਤਰ੍ਹਾਂ ਹੀ ਕੱਟ ਲਵਾਂਗੀ। ਸਾਰੀਆਂ ਸਟ੍ਰਿਪਸ ਸਾਡੀਆਂ ਫੁਲਕੇ ਦੀਆਂ ਤਿਆਰ ਹੋ ਗਈਆਂ ਨੇ। ਤੁਸੀਂ ਚਾਹੋ ਤਾਂ ਦੋ ਪਰੌਂਠੇ ਦੇ ਵੀ ਕੱਟ ਸਕਦੇ ਹੋ। ਮੈਂ ਇੱਕ ਰੋਟੀ ਬਣਾ ਕੇ ਉਹਦੀਆਂ ਸਟ੍ਰਿਪਸ ਬਣਾ ਕੇ ਤਿਆਰ ਕਰ ਰਹੀ ਹਾਂ। ਉਸੇ ਹਿਸਾਬ ਨਾਲ ਮੈਂ ਸਾਰੀ ਰੈਸਪੀ ਬਣਾ ਰਹੀ ਹਾਂ। ਇੱਕ ਰੋਟੀ ਦੇ ਨਾਲ ਅਸੀਂ ਸਾਰੀਆਂ ਜੋ ਨਿਊਡਲਸ ਦੀਆਂ ਸਟ੍ਰਿਪਸ ਨੇ ਉਹਨਾਂ ਨੂੰ ਹੱਥ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਸੈਪਰੇਟ ਕਰ ਲਵਾਂਗੇ, ਅਲੱਗ-ਅਲੱਗ ਚੁੱਕ ਲਵਾਂਗੇ ਚਕਲੇ ਦੇ ਉੱਤੋਂ। ਸਾਰੀਆਂ ਸਟ੍ਰਿਪਸ ਨੂੰ ਖੋਲ੍ਹ ਕੇ ਅਸੀਂ ਇਸੇ ਤਰ੍ਹਾਂ ਅਲੱਗ-ਅਲੱਗ ਕਰ ਲਵਾਂਗੇ। ਸਾਰੀਆਂ ਸਟ੍ਰਿਪਸ ਨੂੰ ਸੈਪਰੇਟ ਅਸੀਂ ਕਰ ਲੈਣਾ ਇਸੇ ਤਰ੍ਹਾਂ ਹੀ ਹੌਲੀ ਹੌਲੀ ਹੱਥ ਨਾਲ, ਕਿਉਂਕਿ ਅਸੀਂ ਟਾਈਟ ਡੋ ਗੁੰਨੀ ਸੀ ਤਾਂ ਈਜ਼ੀਲੀ ਸਾਰੀ ਜੋ ਸਟ੍ਰਿਪਸ ਨੇ ਉਹ ਵਾਰੀਆਂ ਵੱਖ ਹੋ ਰਹੀਆਂ ਨੇ ਸਾਡੇ ਕੋਲ। ਤੇ ਅਸੀਂ ਸਾਰੀਆਂ ਜੋ ਸਟ੍ਰਿਪਸ ਨੇ ਉਹ ਚਕਲੇ ਦੇ ਉੱਤੋਂ ਦੇਖੋ ਸਕਦੇ ਹੋ ਉਤਾਰ ਲਈਆਂ ਨੇ ਤੇ ਇਹਨਾਂ ਨੂੰ ਅਸੀਂ ਇੱਕ ਸਾਈਡ ਦੇ ਉੱਤੇ ਸਾਰੀਆਂ ਸਟ੍ਰਿਪਸ ਨੂੰ ਰੱਖ ਦੇਵਾਂਗੇ। ਤੇ ਮੈਂ ਪਾਣੀ ਥੋੜ੍ਹਾ ਜਿਹਾ ਗਰਮ ਹੋਣ ਲਈ ਰੱਖ ਦਿੱਤਾ। ਕਿਸੇ ਵੀ ਬਰਤਨ ਪੈਨ ਦੇ ਵਿੱਚ ਤੁਸੀਂ ਪਾਣੀ ਗਰਮ ਰੱਖੋਗੇ, ਉਹਦੇ ਵਿੱਚ ਥੋੜ੍ਹਾ ਜਿਹਾ ਨਮਕ, ਥੋੜ੍ਹਾ ਜਿਹਾ ਸਿਰਕਾ ਤੇ ਥੋੜ੍ਹਾ ਜਿਹਾ ਅਸੀਂ ਤੇਲ ਪਾਵਾਂਗੇ ਤੇ ਅਸੀਂ ਉਹਦੇ ਵਿੱਚ ਜੋ ਸਾਡੀ ਰੋਟੀ ਨੂਡਲਸ ਕੱਟੇ ਨੇ ਉਹ ਅਸੀਂ ਪਾਵਾਂਗੇ। ਪਰ ਪਾਣੀ ਨੂੰ ਪਹਿਲੇ ਅਸੀਂ ਇੱਕ ਉਬਾਲ ਆਉਣ ਦੇਵਾਂਗੇ। ਜਦੋਂ ਪਾਣੀ ਨੂੰ ਉਬਾਲ ਆ ਜਾਏ ਫਿਰ ਜੋ ਸਾਰੀਆਂ ਅਸੀਂ ਸਟ੍ਰਿਪਸ ਕੱਟ ਕੇ ਰੱਖੀਆਂ ਹੋਈਆਂ ਹਨ ਉਹ ਸਾਰੀਆਂ ਸਟ੍ਰਿਪਸ ਅਸੀਂ ਇਹਦੇ ਵਿੱਚ ਹੌਲੀ ਹੌਲੀ ਇਹਦੇ ਵਿੱਚ ਪਾਉਂਦੇ ਜਾਵਾਂਗੇ ਸਾਰੀਆਂ ਸਟ੍ਰਿਪਸ ਨੂੰ।
ਤੇ ਇਹਨਾਂ ਨੂੰ ਉਬਾਲ ਆਉਣ ਦੇਵਾਂਗੇ। ਪਾਣੀ ਬਿਲਕੁਲ ਗਰਮ ਹੋਣਾ ਚਾਹੀਦਾ ਹੈ। ਗਰਮ ਉਬਾਲ ਆਉਣ ਦੇ ਉੱਤੇ ਫਿਰ ਹੀ ਅਸੀਂ ਸਟ੍ਰਿਪਸ ਪਾਵਾਂਗੇ ਔਰ ਜੋ ਤੇਲ ਜਾਂ ਸਿਰਕਾ ਪਾਉਣ ਦੇ ਨਾਲ ਆਪਸ ਵਿੱਚ ਜੋ ਸਟ੍ਰਿਪਸ ਨੇ ਚਿਪਕਣਗੀਆਂ ਨਹੀਂ। ਤੇ ਥੋੜ੍ਹਾ ਥੋੜ੍ਹਾ ਅਸੀਂ ਇਹਦੇ ਵਿੱਚ ਸਿਰਕਾ ਇੱਕ ਚਮਚ ਤੇ ਇੱਕ ਚਮਚ ਤੇਲ ਪਾਇਆ ਤੇ ਥੋੜ੍ਹਾ ਜਿਹਾ ਨਮਕ ਪਾਇਆ। ਅਸੀਂ ਇਸ ਨੂੰ ਪੰਜ ਕੁ ਮਿੰਟ ਲਈ ਉਬਾਲਾਂਗੇ ਸਾਰੀਆਂ ਸਟ੍ਰਿਪਸ ਨੂੰ ਚੰਗੀ ਤਰ੍ਹਾਂ ਜੋ ਕਿ ਉਬਲ ਜਾਣ। ਪੰਜ ਮਿੰਟ ਅਸੀਂ ਇਹਨਾਂ ਨੂੰ ਉਬਾਲ ਲਿਆ ਹੈ ਹਾਈ ਫਲੇਮ ਦੇ ਉੱਤੇ। ਜੋ ਸਾਰੀ ਨਿਊਡਲਸ ਦੀਆਂ ਸਟ੍ਰਿਪਸ ਨੇ ਪੰਜ ਮਿੰਟ ਲਈ ਉਬਲ ਗਈਆਂ ਨੇ ਤੇ ਬਹੁਤ ਅੱਛੀ ਤਰ੍ਹਾਂ ਜੋ ਸਾਡੀਆਂ ਸਟ੍ਰਿਪਸ ਨੇ, ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਤਰ੍ਹਾਂ ਜੋ ਸਾਡੀ ਰੋਟੀ ਨਿਊਡਲਸ ਨੇ ਉਹ ਸਾਰੀਆਂ ਬੋਇਲ ਹੋ ਗਈਆਂ ਨੇ। ਤੇ ਜਦੋਂ ਸਾਡੀਆਂ ਜੋ ਰੋਟੀ ਨਿਊਡਲਸ ਨੇ ਬੋਇਲ ਹੋ ਗਈਆਂ ਨੇ, ਅਸੀਂ ਇੱਕ ਉਹਨਾਂ ਨੂੰ ਛੰਨਣੀ ਵਿੱਚ ਪਾ ਕੇ ਸਾਰੀਆਂ ਨੂੰ ਡਰੇਨ ਕਰ ਲਵਾਂਗੇ। ਪਾਣੀ ਦੇ ਵਿੱਚੋਂ ਜਿਹੜਾ ਪਾਣੀ ਹੈ ਛੰਨਣੀ ਵਿੱਚ ਪਾ ਕੇ ਸਾਰੇ ਪਾਣੀ ਨੂੰ ਨਿਕਾਲ ਲਵਾਂਗੇ ਤੇ ਜਿਹੜੀਆਂ ਸਟ੍ਰਿਪ ਨਿਊਡਲਸ ਨੇ ਉਹਨਾਂ ਨੂੰ ਛੰਨਣੀ ਵਿੱਚ ਪਾ ਕੇ ਅਸੀਂ ਉਸਨੂੰ ਜੋ ਸਾਫ਼ ਆਮ ਪਾਣੀ ਹੈ, ਠੰਡੇ ਪਾਣੀ ਨਾਲ ਹੀ ਚੰਗੀ ਤਰ੍ਹਾਂ ਧੋ ਲਵਾਂਗੇ। ਤੇ ਅਸੀਂ ਉਹਨਾਂ ਨੂੰ ਸਾਫ਼ ਪਾਣੀ ਦੇ ਨਾਲ, ਤਾਜ਼ੇ ਪਾਣੀ ਦੇ ਨਾਲ ਸਾਰੀ ਰੋਟੀ ਨਿਊਡਲਸ ਨੂੰ ਚੰਗੀ ਤਰ੍ਹਾਂ ਪਾਣੀ, ਖੁੱਲ੍ਹੇ ਪਾਣੀ ਦੇ ਨਾਲ ਅਸੀਂ ਧੋ ਲਿਆ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਇੱਕ ਚਮਚ ਥੋੜ੍ਹਾ ਜਿਹਾ ਤੇਲ ਲਗਾ ਕੇ ਇਹਨੂੰ ਗਰੀਸ ਕਰਾਂਗੀ। ਇਸ ਤਰ੍ਹਾਂ ਇਹ ਆਪਸ ਨਾਲ ਚਿਪਕਣਗੇ ਨਹੀਂ ਸਾਰੀ ਨਿਊਡਲਸ। ਤੇ ਥੋੜ੍ਹਾ ਜਿਹਾ ਅਸੀਂ ਇਹਨਾਂ ਨੂੰ ਗਰੀਸਿੰਗ ਕਰ ਲਿਆ ਇੱਕ ਚਮਚ ਤੇਲ ਦੇ ਨਾਲ ਤੇ ਇੱਕ ਸਾਈਡ 'ਤੇ ਰੱਖ ਦੇਵਾਂਗੇ ਥੋੜ੍ਹੀ ਦੇਰ ਲਈ। ਉਸ ਤੋਂ ਬਾਅਦ ਇੱਕ ਪੈਨ ਦੇ ਵਿੱਚ ਮੈਂ ਥੋੜ੍ਹਾ ਜਿਹਾ ਤੇਲ ਲਿਆ ਹੈ। ਤੇਲ ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਹੋ। ਮੈਂ ਥੋੜ੍ਹਾ ਜਿਹਾ ਤੇਲ ਲਿਆ। ਜਦੋਂ ਹੀ ਥੋੜ੍ਹਾ ਜਿਹਾ ਤੇਲ ਗਰਮ ਹੋ ਜਾਏਗਾ ਪੈਨ ਦੇ ਵਿੱਚ, ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਕਰਸ਼ ਕੀਤਾ ਹੋਇਆ ਜਾਂ ਚੌਪ ਕੀਤਾ ਹੋਇਆ ਅਦਰਕ ਤੇ ਲਸਣ ਇਹਦੇ ਵਿੱਚ ਪਾ ਦੇਵਾਂਗੇ, ਜੋ ਕਿ ਬਹੁਤ ਟੇਸਟੀ ਲੱਗਦਾ ਹੈ ਅਦਰਕ ਤੇ ਲਸਣ ਦਾ ਫਲੇਵਰ ਨਿਊਡਲਸ ਦੇ ਵਿੱਚ। ਅਤੇ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਚੌਪ ਕੀਤਾ ਹੋਇਆ ਅਦਰਕ ਤੇ ਲ ਲਸਣ ਪਾ ਕੇ ਇਸ ਨੂੰ ਥੋੜ੍ਹੀ ਦੇਰ ਚਲਾਵਾਂਗੇ। ਥੋੜ੍ਹਾ ਜਿਹਾ ਕੱਚਾਪਨ ਖਤਮ ਕਰਾਂਗੇ, ਇਹਨੂੰ ਬਰਾਊਨ ਨਹੀਂ ਕਰਾਂਗੇ, ਬਸ ਇੱਕ ਮਿੰਟ ਦੇ ਅਸੀਂ ਇਸ ਨੂੰ ਚਲਾਵਾਂਗੇ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਸਲਾਈਸ ਕੀਤੇ ਹੋਏ ਪਿਆਜ਼, ਗਾਜਰ, ਸ਼ਿਮਲਾ ਮਿਰਚ ਤੇ ਫਰੈਂਚ ਬੀਨਸ ਤੇ ਜੋ ਸਾਡੀ ਪੱਤਾ ਗੋਭੀ ਹੈ ਉਹ ਲੰਬੀ ਲੰਬੀ ਕੱਟੀ ਹੋਈ ਸਾਰੀ ਸਬਜ਼ੀਆਂ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ। ਤੁਸੀਂ ਆਪਣੇ ਅਕੋਰਡਿੰਗ ਹੋਰ ਵੀ ਸਬਜ਼ੀਆਂ ਕੁਛ ਵੀ ਡਾਲ ਸਕਦੇ ਹੋ, ਕੋਰਨ ਜਾਂ ਮਸ਼ਰੂਮ, ਹੋਰ ਵੀ ਜੋ ਸਬਜ਼ੀਆਂ ਡਾਲਣਾ ਚਾਹੋ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਤੇ ਅਸੀਂ ਸਾਰੀਆਂ ਸਬਜ਼ੀਆਂ ਨੂੰ ਦੋ ਤੋਂ ਤਿੰਨ ਮਿੰਟ ਲਈ ਪਕਾਵਾਂਗੇ ਤਾਂ ਜੋ ਸਾਰੀਆਂ ਸਬਜ਼ੀਆਂ ਚੰਗੀ ਤਰ੍ਹਾਂ ਦੇ ਕੁੱਕ ਹੋ ਜਾਣ। ਜ਼ਿਆਦਾ ਨਹੀਂ ਇਹਨਾਂ ਨੂੰ ਚਲਾਉਣਾ, ਸਿਰਫ ਇੱਕ ਜਾਂ ਦੋ ਮਿੰਟ ਦੇ ਅਸੀਂ ਇਹਨਾਂ ਨੂੰ ਪਕਾਉਣਾ। ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਪੀਲੀ ਤੇ ਜੋ ਲਾਲ ਸ਼ਿਮਲਾ ਮਿਰਚ ਹੈ ਉਹ ਵੀ ਥੋੜ੍ਹੀ ਜਿਹੀ ਐਡ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਇਕੱਲੀ ਹਰੀ ਸ਼ਿਮਲਾ ਮਿਰਚ ਵੀ ਪਾ ਸਕਦੇ ਹੋ, ਤੇ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਪੀਲੀ ਤੇ ਲਾਲ ਸ਼ਿਮਲਾ ਮਿਰਚ ਵੀ ਪਾਈ ਹੈ। ਤੇ ਸਾਰੀਆਂ ਸਬਜ਼ੀਆਂ ਨੂੰ ਅਸੀਂ ਥੋੜ੍ਹੀ ਦੇਰ ਦੇ ਲਈ ਚਲਾ ਲਵਾਂਗੇ ਤਾਂ ਜੋ ਇਹਨਾਂ ਦਾ ਥੋੜ੍ਹਾ ਕੱਚਾਪਨ ਖਤਮ ਹੋ ਜਾਏ। ਬਿਲਕੁਲ ਨਹੀਂ ਪਕਾਉਣਾ ਹੈ। ਤੇ ਸਾਰੀਆਂ ਜੋ ਸਾਡੀਆਂ ਸਬਜ਼ੀਆਂ ਨੇ ਪੱਕ ਗਈਆਂ ਨੇ। ਅਸੀਂ ਇਹਦੇ ਵਿੱਚ ਅੱਧਾ ਛੋਟਾ ਚਮਚ ਨਮਕ, ਇੱਕ ਅੱਧਾ ਛੋਟਾ ਚਮਚ ਸੋਇਆ ਸੌਸ ਤੇ ਇੱਕ ਚਮਚ ਅਸੀਂ ਭਰ ਕੇ ਇਹਦੇ ਵਿੱਚ ਜੋ ਟੋਮੈਟੋ ਸੌਸ ਹੈ ਉਹ ਪਾਈ ਹੈ। ਇੱਕ ਅਸੀਂ ਚਮਚ ਇਹਦੇ ਵਿੱਚ ਸ਼ੈਜ਼ਵਾਨ ਸੌਸ ਹੈ, ਜਾਂ ਤੁਸੀਂ ਚਾਹੋ ਤਾਂ ਇਹਦੇ ਵਿੱਚ chilli sauce, red chilli sauce ਵੀ ਪਾ ਸਕਦੇ ਹੋ। ਇੱਕ ਛੋਟਾ ਚਮਚ ਅਸੀਂ ਇਹਦੇ ਵਿੱਚ ਸਿਰਕਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਸਾਰੀਆਂ ਸੌਸਿਸ ਦੇ ਨਾਲ ਮਿਕਸ ਕਰ ਲੈਣਾ ਸਾਰੀ ਸਬਜ਼ੀਆਂ ਨੂੰ।
ਤਾਂ ਜੋ ਸਾਰੀਆਂ ਸਬਜ਼ੀਆਂ ਤੇ ਜੋ ਸੌਸ ਹੈ ਆਪਸ 'ਚ ਮਿਕਸ ਹੋ ਜਾਣ। ਤੇ ਅਸੀਂ ਇਸ ਨੂੰ ਇੱਕ ਮਿੰਟ ਦੇ ਲਈ ਚਲਾ ਲਵਾਂਗੇ। ਉਸ ਤੋਂ ਬਾਅਦ ਜੋ ਸਾਡੇ ਬੋਇਲ ਕੀਤੀ ਨਿਊਡਲਸ ਦੀਆਂ ਸਟ੍ਰਿਪਸ ਨੇ ਰੋਟੀ ਵਾਲੀਆਂ, ਰੋਟੀ ਨਿਊਡਲਸ ਸਾਡੇ, ਉਹ ਅਸੀਂ ਇਹਦੇ ਵਿੱਚ ਪਾ ਕੇ ਇਹਨਾਂ ਨੂੰ ਥੋੜ੍ਹੀ ਦੇਰ ਸਬਜ਼ੀਆਂ ਦੇ ਨਾਲ ਅਸੀਂ ਜੋ ਸੌਸਿਸ ਨੇ ਉਹਦੇ ਨਾਲ ਅਸੀਂ ਥੋੜ੍ਹੀ ਦੇਰ ਦੇ ਲਈ ਕੁੱਕ ਕਰਾਂਗੇ। ਹਾਈ ਫਲੇਮ ਦੇ ਉੱਤੇ ਅਸੀਂ ਇਹਨੂੰ ਚਲਾਉਂਦੇ ਰਵਾਂਗੇ ਤਾਂ ਜੋ ਸਾਰੇ ਫਲੇਵਰ ਸੌਸਿਸ ਦੇ ਸਾਡੀ ਆਟਾ ਰੋ ਨਿਊਡਲਸ ਵਿੱਚ ਆ ਜਾਣ। ਤੇ ਅਸੀਂ ਇਸ ਨੂੰ ਇੱਕ ਤੋਂ ਦੋ ਮਿੰਟ ਦੇ ਲਈ ਚਲਾਵਾਂਗੇ ਹਾਈ ਫਲੇਮ ਦੇ ਉੱਤੇ ਨਿਊਡਲਸ ਨੂੰ। ਤੇ ਜੋ ਸਾਡੀਆਂ ਨਿਊਡਲਸ ਨੇ ਬਹੁਤ ਅੱਛੀਆਂ, ਤੁਸੀਂ ਦੇਖ ਸਕਦੇ ਹੋ ਘਰ ਵਿੱਚ ਹੀ ਬਣਾਈਆਂ ਹੋਈਆਂ ਹੈਲਦੀ ਵਾਲੀ ਰੋਟੀ ਤੋਂ ਨਿਊਡਲਸ ਬਣ ਕੇ ਰੈਡੀ ਨੇ। ਸਾਡੀ ਹੈਲਦੀ ਵਾਲੀ ਆਟਾ ਰੋਟੀ ਦੀ ਨਿਊਡਲਸ ਰੈਡੀ ਨੇ। ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰਾਂਗੇ। ਹੋਰ ਰੈਸਪੀਜ਼ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਸੀਂ ਮੇਰੀਆਂ ਸਾਰੀਆਂ ਆਉਣ ਵਾਲੀ ਵੀਡੀਓਜ਼ ਨੂੰ ਦੇਖ ਸਕੋ।